ਜ਼ੀਰਕਪੁਰ ਵਿਖੇ ਅਵਾਰਾ ਪਸ਼ੂਆਂ ਦੀ ਜਿਹੜੀ ਅ, ਸੰਖਿਆ ਹੈ ਉਹ ਵੱਧਦੀ ਜਾ ਰਹੀ, ਜਿਹਦੇ ਨਾਲ ਸੜਕ ਹਾਦਸੇ ਵੀ ਵਧੇ ਜਾ ਵੱਧਦੇ ਜਾ ਰਹੇ ਆ। ਅਜਿਹਾ ਇੱਕ ਜਿਹੜਾ ਹਾਦਸਾ ਹੈ ਬੀਤੀ ਰਾਤ ਜ਼ੀਰਕਪੁਰ ਪੰਚਕੂਲਾ ਸੜਕ ਤੇ ਹੋਇਆ, ਜਿੱਥੇ ਕਿ ਇੱਕ ਗਾਂ ਮਰੀ ਪਈ ਸੀ ਅਤੇ ਉਸ ਮਰੀ ਗਾਂ ਨੂੰ ਸਾਈਡ ਕਰਨ ਵਾਸਤੇ ਕੁਝ ਗੱਡੀ ਵਾਲੇ ਰੁਕੇ ਅਤੇ ਇੱਕ ਕੁਰੂਕਸ਼ੇਤਰ ਵੱਲੋਂ ਇੱਕ ਮਹਿੰਦਰਾ ਪਿਕਅਪ ਗੱਡੀ ਆ ਰਹੀ ਸੀ, ਜੋ ਕਿ ਮੁਰਗਿਆਂ ਲੈ ਕੇ ਸ਼ਿਮਲੇ ਵੱਲ ਜਾ ਰਹੀ ਸੀ ਅਤੇ ਉਸਨੇ ਉਹ ਖੜੀ ਗੱਡੀ ਨਹੀਂ ਦੇਖੀ, ਜਿਸ ਕਾਰਨ ਉਹ ਅ, ਜਿਹੜੀ ਪਿਕਅਪ ਗੱਡੀ ਹੈ ਅ, ਦੂਜੀ ਜਿਹੜੇ ਬੰਦੇ ਖੜੇ ਸੀਗੇ ਉਹਨਾਂ ਦੀ ਗੱਡੀ ਖੜੀ ਉਸ ਨਾਲ ਟਕਰਾ ਗਈ ਤੇ ਇਸ ਦੇ ਨਾਲ ਇੱਕ ਭਿਆਨਕ ਹਾਦਸਾ ਤੇ ਦੋ ਜਿਹੜੇ ਅ, ਬੰਦੇ ਆ ਗੰਭੀਰ ਜ਼ਖਮੀ ਹੋ ਗਏ ਆ ਤੇ ਅ, ਇੱਕ ਮੋਟਰਸਾਈਕਲ ਵਾਲਾ ਵੀ ਕਾਫੀ ਜ਼ਖਮੀ ਹੋਇਆ। ਤੇ ਮੇਨ ਮੁੱਦਾ ਇਹ ਹੈ ਕਿ ਕਰੋੜਾਂ ਰੁਪਏ ਦਾ ਬਜਟ ਹੈਗਾ ਆ ਜ਼ੀਰਕਪੁਰ ਨਗਰ ਕੌਂਸਲ ਕੋਲ ਇਹਨਾਂ ਪਸ਼ੂਆਂ ਦੀ ਸਾਂਭ ਸੰਭਾਲ ਲਈ। ਗਊਸ਼ਾਲਾ ਵੀ ਹੈ, ਕਰੋੜਾਂ ਰੁਪਏ ਖਰਚ ਕਰੀ ਜਾ ਰਿਹਾ ਹੈ। ਇੱਕ ਗਊਸ਼ਾਲਾ ਲਾਲੜੂ ਹੀ ਬਣਾਈ ਹੈ ਜਿੱਥੇ ਕਰੋੜਾਂ ਰੁਪਏ ਖਰਚ ਕਰੇ ਜਾ ਰਹੇ ਆ, ਪਰ ਇਹਨਾਂ ਜਿਹੜੀ ਦੁਧਾਰੂ ਗਊਆਂ ਉਹਨਾਂ ਨੂੰ ਤਾਂ ਰੱਖਿਆ ਜਾਂਦਾ ਹੈ ਇਹਨਾਂ ਗਊਸ਼ਾਲਾ 'ਚ, ਪਰ ਜਿਹੜੀਆਂ ਗਊਆਂ ਦੁੱਧ ਨਹੀਂ ਦਿੰਦੀਆਂ ਉਹਨਾਂ ਨੂੰ ਅਵਾਰਾ ਛੱਡ ਦਿੱਤਾ ਜਾਂਦਾ ਹੈ, ਜੇ ਜਿਹੜੀਆਂ ਕਿ ਅਕਸਰ ਹੀ ਹਾਦਸੇ ਦਾ ਕਾਰਨ ਬਣਦੇ। ਤੁਸੀਂ ਫਲਾਈਓਵਰ ਨੀਚੇ ਦੇਖੋ, ਪਿੰਡਾਂ 'ਚ ਦੇਖੋ, ਹਰ ਜਗ੍ਹਾ ਇਹ ਢੱਠੇ ਜਿਹੜੇ ਆ ਰਾਤ ਨੂੰ ਘੁੰਮਦੇ ਰਹਿੰਦੇ ਆ ਤੇ ਹਾਦਸਿਆਂ ਨੂੰ ਸੱਦਾ ਦਿੰਦੇ ਆ। ਇਹ ਬੜੇ ਹੀ ਇੱਕ ਸੋਚਣ ਵਾਲੀ ਗੱਲ ਹੈ ਤੇ ਨਗਰ ਪ੍ਰਸ਼ਾਸਨ ਨੂੰ ਵੀ ਇਹ ਧਿਆਨ ਦੇਣ ਵਾਲੀ ਗੱਲ ਹੈ ਕਿ ਅ, ਇਹਨਾਂ ਜਿਹੜੇ ਅਵਾਰਾ ਪਸ਼ੂ ਘੁੰਮਦੇ ਆ ਉਹਨਾਂ ਨੂੰ ਉਹਨਾਂ ਦੀ ਟਿਕਾਣੇ ਪਹੁੰਚਾਇਆ ਜਾਵੇ ਤਾਂ ਕਿ ਅੱਗੇ ਤੋਂ ਕੋਈ ਹਾਦਸਾ ਨਾ ਹੋਵੇ। ਹਾਲਾਂਕਿ ਹਾਦਸਾ ਬੜਾ ਸੀਗਾ, ਪਰ ਅ, ਗਨੀਮਤ ਇਹ ਰਹੀ ਹੈ ਕਿ ਅ, ਕੋਈ ਮੰਦਭਾਗੀ ਘਟਨਾ ਨਹੀਂ ਹੋਈ। ਕਾਰਨ ਇਹ ਕਿ ਜਿਹੜੇ ਗੱਡੀ 'ਚ ਕੋਈ ਉਸ ਟਾਈਮ ਨਹੀਂ ਸੀਗੀ। ਹਾਲਾਂਕਿ ਜਿਹੜੀ ਪਿਕਅਪ ਗੱਡੀ ਆ ਉਹ ਦੂਜੀ ਗੱਡੀ ਦੇ ਉੱਪਰ ਅ, ਗਿਰ ਗਈ ਸੀ, ਪਰ ਉਸ ਗੱਡੀ 'ਚ ਕੋਈ ਨਾ ਹੋਣ ਕਰਕੇ ਅ, ਇਹ ਜਿਹੜੇ ਬਾਕੀ ਜਿਹੜੇ ਬੰਦੇ ਆ ਉਹ ਬਚ ਗਏ ਆ। ਸ਼ੁਕਰੀਆ, thank you.
ਇੱਕ ਐਕਸੀਡੈਂਟ ਹੋਇਆ, ਕਿੰਨੇ ਕੁ ਵਜੇ ਦੀ ਘਟਨਾ ਸਰ?
ਇਹ ਇੱਕ ਡੇਢ ਦੀ ਗੱਲ ਹੈ ਜੀ। ਮੈਂ ਤੇ ਗੁਰਿੰਦਰ ਸਿੰਘ ਡਿਊਟੀ ਅਫਸਰ ਸੀ, ਹੌਲਦਾਰ ਲਾਇਆ ਸੀ ਮੇਰੇ ਨਾਲ, ਤੇ ਵਕਤ ਕਰੀਬ ਇੱਕ ਡੇਢ ਦਾ ਹੋਏਗਾ ਜਦੋਂ ਅਸੀਂ ਮੌਕੇ 'ਤੇ ਪਹੁੰਚ, ਸਾਨੂੰ ਫੋਨ ਆਇਆ ਸੀ, ਅਸੀਂ ਮੌਕੇ 'ਤੇ ਪਹੁੰਚੇ ਤੇ ਉੱਥੇ ਗਾਂ ਮਰੀ ਹੋਈ ਸੀ। ਇਹ ਲੜਕੇ ਸਵਿਫਟ ਡਿਜ਼ਾਇਰ ਵਾਲੇ ਡਿਜ਼ਾਇਰ ਵਾਲੇ ਨਾ ਗੱਡੀ ਸਾਈਡ 'ਤੇ ਲਾ ਕੇ ਦੇਖ ਰਹੇ ਸੀ ਵੀ ਕੀ ਗੱਲ ਹੋਈ ਹੈ ਕਰਨਾ ਵਿੱਚ। ਇਹਦੇ ਵਿੱਚ ਇੱਕ ਲੜਕੀ ਬੈਠੀ ਸੀ, ਲੜਕੀ ਤੇ ਇਹਦਾ ਬਚਾਅ ਹੋ ਗਿਆ ਤੇ ਲੜਕੇ ਬਾਹਰ ਹੀ ਖੜੇ। ਇੱਕ ਪਿੱਛੋਂ ਨਾ ਗੱਡੀ ਬੜੀ ਫਾਸਟ ਵਿੱਚ ਆਈ, ਮਹਿੰਦਰਾ ਪਿਕਅਪ, ਉਹ ਇਹਦੇ ਵਿੱਚ ਵੱਜੀ। ਮੁਰਗਿਆਂ ਦੀ ਗੱਡੀ ਭਰੀ ਹੋਈ ਸੀ ਤੇ ਗੱਡੀ ਪਲਟ ਗਈ ਤੇ ਜਿਹੜਾ ਡਰਾਈਵਰ ਸੀ ਉਹ ਮੌਕੇ ਤੋਂ ਫਰਾਰ ਹੋ ਗਿਆ। ਉਹ ਪੰਜਾਂ ਸੱਤਾਂ ਮੁਰਗਿਆਂ ਦਾ ਨੁਕਸਾਨ ਹੋਇਆ ਸੀ। ਬਾਕੀ ਹੁਣ ਅਸੀਂ ਦੋਨੇ ਪਾਰਟੀਆਂ ਬੁਲਾਈਆਂ ਹੋਈਆਂ ਨੇ ਤੇ ਜੋ ਵੀ
ਸਰ, ਕੋਈ ਨੁਕਸ- ਨੁਕਸਾਨ, ਕੋਈ ਸੱਟ ਤਾਂ ਲੱਗੀ ਕਿਸੇ ਵਿਅ- ਵਿਅਕਤੀ ਦੇ?
ਨਹੀਂ, ਸੱਟ ਨਹੀਂ ਕਿਸੇ ਦੇ ਲੱਗੀ ਕੋਈ।
ਦੱਸਿਆ ਜਾ ਰਿਹਾ ਇੱਕ ਮੋਟਰਸਾਈਕਲ ਵਾਲੇ ਦੇ ਕਾਫੀ ਚੋਟ।
ਉਹਦਾ ਮੋਟਰਸਾਈਕਲ ਵਾਲਾ ਸੀ, ਉਹ ਬਾਅਦ ਦੇ ਵਿੱਚ ਆਇਆ ਜੀ। ਉਹਨੇ ਵੀ ਪਤਾ ਨਹੀਂ ਕੀਤਾ ਵੀ ਜਾਂ ਕੀ ਹੋਇਆ ਕੀ, ਉਹਨੇ ਦੇਖਿਆ ਨਹੀਂ। ਉਹ ਡਿੱਗਾ, ਫਾਸਟ ਡਿੱਗਾ ਤੇ ਉਹਨੂੰ ਅਸੀਂ ਰਾਤ ਫਿਰ ਬੱਤੀ ਦੇ ਵਿੱਚ ਰੈਫਰ ਕਰਾ ਦਾਖਲ ਕਰਾ ਦਿੱਤਾ। ਬਾਕੀ ਦੋਨੇ ਪਾਰਟੀਆਂ ਹੁਣ ਬੁਲਾਈਆਂ ਜੀ, ਜੋ ਕਾਨੂੰਨੀ ਕਾਰਵਾਈ ਅਸੀਂ ਮੌਕੇ 'ਤੇ ਕਰਾਂਗੇ। ਠੀਕ ਹੈ।